ਕਮੇਟੀ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ, ਸੂਬਾ ਕੋਰ ਕਮੇਟੀ ਮੈਂਬਰ ਆ। ਅੱਜ ਜਿਹੜੀ ਭਾਰਤ ਦੀ ਮੋਦੀ ਸਰਕਾਰ ਆ ਤੇ ਚਾਹੇ ਨਾਲ ਉਹਦੇ ਰਲੀ ਭਗਵੰਤ ਮਾਨ ਸਰਕਾਰ ਆ, ਇਹ ਬਿਲਕੁਲ ਜ਼ਬਰ ਦੇ ਉੱਤੇ ਤੁਲੀ ਹੋਈ ਆ। ਜਿਹੜੇ ਹਾਈਵੇ ਰੋਡ ਕੱਢ ਰਹੀ ਆ ਪੰਜਾਬ ਦੇ ਵਿੱਚ, ਨੈਸ਼ਨਲ ਹਾਈਵੇ ਜੰਮੂ ਕਟੜਾ, ਚਾਹੇ ਦੂਜਾ ਮੰਨ ਲਓ ਭਾਰਤਮਾਲਾ ਰੋਡ, ਜਿੰਨੇ ਰੋਡ ਕੱਢ ਰਹੀ ਆ ਪੂਰੇ ਧੱਕੇ ਦੇ ਨਾਲ, ਬਗੈਰ ਕਿਸਾਨਾਂ ਨੂੰ ਪੈਸੇ ਦਿੱਤਿਆਂ, ਬਗੈਰ ਕਿਸਾਨਾਂ ਦੀ ਸਹਿਮਤੀ ਤੋਂ ਅੱਜ ਪਿੰਡ ਜਿਹੜਾ ਵਾ ਸ਼ੇਖ ਫਤਿਹ ਦੇ ਵਿੱਚ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਿਹੜਾ ਵਾ ਬੜੀਆਂ ਬੜੀਆਂ ਪੋਪਲੈਨਾਂ ਲਿਆਣ ਕੇ, ਬੜੀ ਬੜੀ ਮਸ਼ੀਨਰੀ ਲਿਆ ਕੇ ਤੇ ਪੂਰੀ ਪੁਲਿਸ ਫੋਰਸ, ਪੂਰੀ ਜਿਹੜੀ ਆਪਦੀ ਤਾਕਤ ਦੇ ਨਾਲ ਜਿਹੜਾ ਵਾ ਉਹ ਕਬਜ਼ਾ ਕਰਨ ਆਏ ਸੀ। ਪਰ ਅਸੀਂ ਜਿਹੜਾ ਵਾ ਉਹਨਾਂ ਨੂੰ ਬਰੰਗ ਮੋੜਿਆ ਵਾ, ਕਿਉਂਕਿ ਕਿਸਾਨ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨ ਦਿੱਤੀ ਆ ਤੇ ਉਹ ਜ਼ਮੀਨ ਦਾ ਜਿਹੜਾ ਵਾ ਜਿੰਨਾ ਚਿਰ ਇਹ ਵਾਜਬ ਭਾਅ ਨਹੀਂ ਦਿੰਦੇ, ਜੋ ਇਹਨਾਂ ਦਾ ਕਾਨੂੰਨ ਕਹਿੰਦਾ, ਹਾਈਵੇ ਐਕਟ ਕਹਿੰਦਾ ਵਾ, ਹਾਈਵੇ ਐਕਟ ਕਹਿੰਦਾ ਵਾ ਵੀ ਕਿਸਾਨ ਦੀ 80% ਸਹਿਮਤੀ ਤੋਂ ਬਗੈਰਾਂ ਕਿਸਾਨ ਦੀ ਜ਼ਮੀਨ ਜਬਰੀ ਨਹੀਂ ਖੋਹੀ ਜਾ ਸਕਦੀ। ਪਰ ਇੱਥੇ ਕੋਈ ਕਿਸਾਨ ਦੀ ਸਹਿਮਤੀ ਨਹੀਂ, ਕੋਈ ਗੱਲਬਾਤ ਨਹੀਂ ਹੈਗੀ। ਧੱਕੇ ਦੇ ਨਾਲ ਨਾ ਪੈਸੇ ਦਿੱਤੇ, ਨਾ ਕੋਈ ਸਰਵਿਸ ਰੋਡ ਦੀ ਗੱਲ, ਨਾ ਕੋਈ ਬੱਤੀ ਦੀ ਗੱਲ, ਨਾ ਕੋਈ ਜਿਹੜੇ ਰਾਹ ਸ਼ਮਸ਼ਾਨ ਘਾਟ ਆ ਰਹੇ, ਗੁਰਦੁਆਰਿਆਂ ਦੀ ਗੱਲ ਆ, ਘਰਾਂ ਦੀ ਗੱਲ ਆ, ਕੋਈ ਵੀ ਹਜੇ ਜਿਹੜਾ ਵਾ ਉੱਤੇ ਕਮਿਟਮੈਂਟ ਨਹੀਂ ਕਿਸਾਨਾਂ ਦੇ ਨਾਲ ਹੋਈ। ਤੇ ਆ ਵੇਖੋ, ਪੁੱਤਾਂ ਵਰਗੂ ਪਾਲੀ ਫਸਲ ਜਿਹੜੀ ਆ, ਆ ਝੋਨਾ ਜਿਹੜਾ ਵਾ ਬਿਲਕੁਲ ਉਹ ਜਿਹੜਾ ਵਾ ਨਿਸਰਿਆ ਜਿਹੜਾ ਵਾ ਉਹ ਐ ਤਬਾਹ ਕਰਕੇ ਰੱਖਤਾ ਵਾ। ਤੇ ਅਸੀਂ ਜਿਹੜਾ ਵਾ ਸਾਡਾ ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਵਾ ਡਟਵਾਂ ਵਿਰੋਧ ਆ ਤੇ ਦੱਬ ਕੇ ਵਿਰੋਧ ਕੀਤਾ ਵਾ ਤੇ ਉਹਨਾਂ ਨੂੰ ਵਾਪਸ ਜਿਹੜਾ ਮੋੜਿਆ ਵਾ। ਓਨਾ ਚਿਰ ਜ਼ਮੀਨ ਅਸੀਂ ਕਿਸੇ ਕੀਮਤ ਤੇ ਜਿਹੜਾ ਵਾ ਕਬਜ਼ਾ ਨਹੀਂ ਕਰਨ ਦੇਵਾਂਗੇ, ਜਿੰਨਾ ਚਿਰ ਕਿਸਾਨ ਦੀ ਸਹਿਮਤੀ 80% ਨਹੀਂ ਹੁੰਦੀ, ਜਿੰਨਾ ਚਿਰ ਉਹਦਾ ਜਿਹੜਾ ਉਜਾੜਾ ਭੱਤਾ ਨਹੀਂ 100% ਦਿੱਤਾ ਜਾਂਦਾ ਤੇ ਨਾਲ ਜਿਹੜਾ ਵਾ 4% ਵਾਧਾ ਭੱਤਾ ਨਹੀਂ ਦਿੱਤਾ ਜਾਂਦਾ ਤੇ ਬਾਕੀ ਗੱਲਾਂ ਤੇ ਕਮਿਟਮੈਂਟ ਨਹੀਂ ਹੁੰਦੀ, ਕਿਸੇ ਕੀਮਤ ਤੇ ਅਸੀਂ ਜ਼ਮੀਨ ਜਿਹੜੀ ਆ, 1 ਇੰਚ ਜ਼ਮੀਨ ਜਿਹੜੀ ਆ ਭਗਵੰਤ ਮਾਨ ਦੀ ਸਰਕਾਰ ਨੂੰ, ਮੋਦੀ ਦੀ ਸਰਕਾਰ ਨੂੰ ਨਹੀਂ ਮੱਲਣ ਦੇਵਾਂਗੇ।